ਜੀ ਜੀ ਬੋਲੋ ਬੰਨੇ ਪਿਛਲੇ ਲੱਗ ਪਗ 25 ਦਿਨਾਂ ਤੋਂ 700 ਬੱਚਿਆਂ ਦਾ ਜਿਹੜਾ ਸਕੂਲ ਆਫ ਫੈਮਿਨਲਸ ਦੇ ਸਾਡੇ ਬੱਚੇ ਆ 700 ਬੱਚਿਆਂ ਦਾ ਇਹ ਸਮਰ ਕੈਂਪ ਲੱਗਿਆ ਜਿਹਦੇ ਵਿੱਚੋਂ ਦੇਸ਼ ਦੀਆਂ ਵੈਸ ਸੰਸਥਾਨਾ ਤੋਂ ਟਿਊਟਰਸ ਨੇ ਆ ਕੇ ਇਹਨਾਂ ਬੱਚਿਆਂ ਨੂੰ ਟ੍ਰੇਨ ਕੀਤਾ ਤਾਂ ਕਿ ਬੱਚੇ ਜੋ ਜੋ ਸਾਡਾ ਸੁਪਨਾ ਹੈ ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਤੇ ਜੋ ਬੱਚਿਆਂ ਦੇ ਮਾਤਾ ਪਿਤਾ ਦਾ ਸੁਪਨਾ ਹੈ ਕਿ ਉਹ ਜਿਹੜੇ NEET ਅਰਗੇ JEE ਵਰਗੇ ਜਿਹੜੇ ਐਗਜ਼ਾਮ ਹੈ ਉਹ ਕਲੀਅਰ ਕਰ ਸਕਣ ਤੇ ਗਰਮੀ ਬਹੁਤ ਸੀ ਬਹੁਤ ਸਾਰੇ ਚੈਲੰਜ ਆਏ ਪਰ ਇਹ ਕੈਂਪ ਕਲ ਕਨਕਲੂਡ ਹੋ ਰਿਹਾ ਤੇ ਮੇਰੀ ਅਕਸਰ ਚਾਹੇ ਉਹ ਟਿਊਟਰਸ ਨੇ ਚਾਹੇ ਜੋ ਸਾਡੀ ਟੀਮ ਇੱਥੇ ਪੋਸਟਡ ਸੀ ਉਹਨਾਂ ਨਾਲ ਗੱਲ ਹੁੰਦੀ ਰਹੀ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਉਹਨਾਂ ਦੇ ਵਿੱਚ ਉਹਨੇ ਕਿ 700 ਬੱਚੇ ਜੋ ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਵੱਖ-ਵੱਖ ਸਕੂਲਾਂ ਤੋਂ ਆ ਕੇ ਜੋ ਇੱਕ ਆਪਸੀ ਬੌਂਡਿੰਗ ਬਣੀ ਹੈ ਉਹ ਵੀਕ ਜਿਹੜਾ ਹੈ ਨਵੈਕਲੀ ਕਿਸਮ ਦਾ ਐਦਾਂ ਦਾ ਹੀ ਕੈਂਪਸ ਸੀ ਪਿਛਲੇ ਸਾਲ ਵਿంటర్ ਕੈਂਪ ਚਲਾਇਆ ਸੀ ਤੇ ਇਸ ਵਾਰੀ ਵਿంటర్ ਸ਼ੇਅਰ ਲਾਵਾਂਗੇ ਤੇ ਐਕਸਪੋਜ਼ਰ ਵਿਜ਼ਿਟਸ ਵੀ ਜਿਹੜੀਆਂ ਹੈ ਉਹ ਹਣਗੇ ਸਕੂਲ ਆਫ ਫੈਮਿਨੈਂਸ ਦੇ ਵਿੱਚ ਇਸ ਸਾਲ ਪਿਛਲੇ ਸਾਲ ਸਾਡੇ ਕੋਲ 8000 ਬੱਚੇ ਸੀ ਇਸ ਸਾਲ ਸਾਡੇ ਕੋਲ ਸਾਡੇ 14 ਸਕੂਲ 117 ਦੇ ਵਿੱਚੋਂ ਤਿਆਰ ਹੋ ਕੇ ਕੰਮ ਕਰ ਰਹੇ ਨੇ ਤੇ 13 ਸਕੂਲ ਹੋਰ ਤਿਆਰ ਹੋ ਚੁੱਕੇ ਨੇ ਜੋ 15 ਅਗਸਤ ਦੇ ਆਸ-ਪਾਸ ਜਿਨ੍ਹਾਂ ਨੂੰ ਅਸੀਂ ਲਾਂਚ ਕਰ ਦਾਂਗੇ 14 ਤੇ 13 ਯਾਨੀ 27 ਸਕੂਲ ਸਾਡੇ ਬਾਈ ਮਿਡ ਅਗਸਟ ਤੱਕ ਸਾਰੇ ਤਰੀਕੇ ਨਾਲ ਤਿਆਰ ਹੋ ਜਾਣਗੇ ਬਾਕੀ ਸਕੂਲਾਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਇਨਫਰਾਸਟ੍ਰਕਚਰ ਦਾ ਕੰਮ ਚੱਲ ਰਿਹਾ ਪਰ ਐਡਮਿਸ਼ਨ ਲਗਭਗ 100 ਸਕੂਲਾਂ ਦੇ ਵਿੱਚ ਹੋ ਚੁੱਕੀ ਹੈ ਤੇ ਆਲਰੇਡੀ ਅਸੀਂ 14000 ਦਾ ਜਿਹੜਾ ਬੱਚਾ ਇਸ ਵਾਰ ਇਸ ਸਾਲ 14000 ਤੋਂ ਵੱਧ ਬੱਚੇ ਜਿਹੜੇ ਹੈ ਉਹਨਾਂ ਦੀ ਐਡਮਿਸ਼ਨ ਲਈ ਹੈ ਤਾਂ ਇੱਕ ਸਾਲ ਦੇ ਵਿੱਚ ਹੀ ਜਿਹੜੇ ਬੱਚਿਆਂ ਦੀ ਗਿਣਤੀ ਹੋ ਡਬਲ ਹੋਈ ਹੈ ਤੇ ਵਿੱਚ ਟਾਈਮ ਸਾਡਾ ਟਾਰਗੇਟ ਅਗਲੇ 1.5 ਸਾਲਾਂ ਦੇ ਵਿੱਚ 117 ਦੇ 117 ਕਿਤੇ ਕਿਤੇ ਸਾਨੂੰ ਸਕੂਲ ਬਿਲਕੁਲ ਨਵਾਂ ਬਣਾਉਣਾ ਪੈਣਾ ਹੈ ਜਿਵੇਂ ਮੋਗੇ ਦੇ ਵਿੱਚ ਮਾਨਸਾ ਦੇ ਵਿੱਚ ਸ਼ਹਿਰ ਦੇ ਵਿੱਚ ਜਿਵੇਂ ਵਾਰਡ ਨੰਬਰ 3 ਲੁਧਿਆਣੇ ਦੇ ਵਿੱਚ ਚਿੱਠੇ ਆਪਣਾ ਤੁਹਾਡਾ 3 ਨੰਬਰ ਡਿਵੀਜ਼ਨ ਹੈ ਉਹ ਸਕੂਲ ਐਕਸਪੈਂਡ ਹੀ ਨਹੀਂ ਹੋ ਸਕਦਾ ਜਿਹੜੇ ਸ਼ਹਿਰ ਉੱਥੇ ਬਿਲਕੁਲ ਗ੍ਰੀਨਫੀਲਡ ਉੱਥੇ ਟਾਈਮ ਲੱਗੂਗਾ ਪਰ ਜਿੱਥੇ ਇੱਥੇ ਸਾਡੇ ਕੋਲ ਜਗ੍ਹਾ ਹੈ ਵੀ ਆਰ ਮੇਕਿੰਗ ਨਿਊ ਬਿਲਡਿੰਗਸ ਤੇ ਬਹੁਤ ਸਾਰੇ ਸਕੂਲਾਂ ਦਾ ਕੰਮ ਜਿਹੜਾ ਹੈ ਉਹ ਚੱਲਦਾ ਪਿਆ ਇਸ ਤੋਂ ਇਲਾਵਾ ਸਾਡਿਆਂ ਇੱਕ ਡੈਲੀਗੇਸ਼ਨ ਜਿਹੜਾ ਹੈ ਬਹੁਤ ਜਲਦੀ ਫਿਨਲੈਂਡ ਵੀ ਜਾਊਗਾ ਸਕੂਲਸ ਆਫ ਹੈਪੀਨੈਸ ਦੀ ਸ਼ੁਰੂਆਤ ਇਸ ਸਾਲ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਤੇ ਇਸ ਸਾਲ ਦੇ ਅਖੀਰ ਤੱਕ ਸਕੂਲ ਆਫ ਹੈਪੀਨੈਸ ਸ਼ੁਰੂ ਹੋ ਜਾਊਗਾ ਸਕੂਲ ਆਫ ਹੈਪੀਨੈਸ ਪੂਰੇ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਹੋਊਗਾ ਜੋ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਕੁਝ ਬੁਨਿਆਦੀ ਤੌਰ ਤੇ ਕਰ ਰਿਹਾ ਬਿਲਕੁਲ ਨਵੇਂ ਕਿਸਮ ਦੇ ਸਕੂਲ ਹੋਣਗੇ ਤੇ ਸਾਡਾ ਉਸ ਦੇ ਲਈ ਸਾਡੇ ਡੈਲੀਗੇਸ਼ਨ ਆਫ ਇਨਲੈਂਡ ਵੀ ਜਾਣਗੇ ਤੇ ਸਾਡੇ ਜਿਹੜੇ ਹੈ ਟੀਚਰਸ ਨੇ ਉਹ ਫਿਨਲੈਂਡ ਜਾਣਗੇ ਪਿਛਲੇ ਸਾਲ ਆਪਾਂ ਪ੍ਰਿੰਸੀਪਲ ਭੇਜੇ ਸੀ ਅੱਜ ਸਾਡੇ ਮੋਸਟ ਆਫ ਦਾ ਪ੍ਰਿੰਸੀਪल्स ਜਿਨ੍ਹਾਂ ਦੀ ਸਰਵਿਸ ਪਈ ਹੈ ਦੇ ਆ ਸਿੰਗਾਪੁਰ ਟ੍ਰੇਨਡ ਇਦਾਂ ਹੀ ਸਾਡੇ ਅਸੀਂ ਹੈਡਮਾਸਟਰਸ ਆਮ ਅਹਮਦਾਬਾਦ ਭੇਜੇ ਸੀ ਹੁਣ ਪ੍ਰਾਇਮਰੀ ਟੀਚਰਸ ਦੀ ਵਾਰੀ ਉਹਨਾਂ ਨੂੰ ਅਸੀਂ ਫਿਨਲੈਂਡ ਭੇਜ ਰਹੇ ਹਾਂ ਸਰ ਹੈ ਤਾਂ ਮੌਨਸੂਨ ਸੀਜ਼ਨ ਤੋਂ ਤੁਸੀਂ ਅਨਸੇਫ ਬਿਲਡਿੰਗਸ ਵਾਰਾ ਆਇਡੈਂਟੀਫਾਈ ਕਰਦੇ ਦੇਖੋ ਜੀ ਲਗਾਤਾਰ ਇਟਸ ਮੈਥਮ ਦੱਸਾਂ ਕਿ 20000 ਸਕੂਲ ਹੈ ਇੱਕ ਬਹੁਤ ਵੱਡਾ ਪ੍ਰੋਸੈਸ ਹੁੰਦਾ ਪਰ ਅਸੀਂ ਆਪਣੇ ਡੀਓਜ਼ ਦੇ ਥਰੂ ਪੂਰੀ ਜ਼ਿੰਮੇਵਾਰੀ ਦੇ ਨਾਲ ਹਰ ਸਾਲ ਮੰਗਵਾਉਂਦੇ ਹਾਂ ਪਿਛਲੇ ਸਾਲ ਅਸੀਂ ਐਦਾਂ ਦੇ ਸਕੂਲ ਆਇਡੈਂਟੀਫਾਈ ਕਰਾਈ ਸੀ 1200 ਐਦਾਂ ਦੇ ਸਕੂਲ ਹੈ ਜਿਨ੍ਹਾਂ ਦੇ ਵਿੱਚ ਜੋ ਇਹ ਤਾਂ ਨਹੀਂ ਅਨਸੇਫ ਤਾਂ ਨਹੀਂ ਕਹਿ ਸਕਦੇ ਪਰ ਜਿਨ੍ਹਾਂ ਦੇ ਵਿੱਚ ਜਿਹੜੇ ਚੁਕਲੇ ਆਸ-ਪਾਸ ਦਾ ਜਿਹੜਾ ਹੈ ਸੜਕਾਂ ਕਿਹਨੋਂ ਬਹੁਤ ਉੱਚੀਆਂ ਹੋ ਚੁੱਕੀਆਂ ਉੱਥੇ ਅਗਰ ਇੱਕ ਘੰਟਾ ਵੀ ਬਰਸਾਤ ਪੈਂਦੀ ਹੈ ਤਾਂ ਸਾਰੇ ਸਕੂਲ ਦੇ ਵਿੱਚ ਪਾਣੀ ਖੜ ਜਾਂਦਾ ਉਹਨਾਂ ਸਕੂਲਾਂ ਦੇ ਵਿੱਚੋਂ 350 ਤੋਂ 400 ਸਕੂਲ ਅਸੀਂ ਠੀਕ ਕਰਾਤਾ ਜਿੱਥੇ ਤੁਸੀਂ ਅੰਡਰਵਾਟਰ ਟ੍ਰੀਟਮੈਂਟ ਕਰਾ ਕੇ ਕੁਛ ਨਾ ਕੁਛ ਪਾਣੀ ਚਲੇ ਜਾਂਦਾ ਪਰ ਹਜੇ ਵੀ 5-600 ਸਕੂਲ ਐਦਾਂ ਦਾ ਹੈ ਜਿੱਥੇ ਯਾਦ ਤਾਂ ਢਾਕੇ ਨਵਾਂ ਬਣਾਉਣਾ ਪੈਣਾ ਜਾਂ ਬਹੁਤ ਜ਼ਰਾ ਭਰਤ ਪੈਣੀ ਹੈ ਉਹਨਾਂ ਦੇ ਤਿਲ ਮਾਲ ਦੀ ਕਿਰਮਤ ਨੂੰ ਕਿਸ ਤਰ੍ਹਾਂ ਦੇ ਦੋ ਸੀਵੀਆਈ ਵੱਲੋਂ ਇੱਕ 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 ਕਰਕੇ ਜਿੱਕ ਕਰ ਇੱਕ ਇੱਕ ਕਰਕੇ ਮੈਂ ਇੱਕ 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 ਕਰਕੇ ਤੁਹਾਨੂੰ ਮੈਂ ਦੱਸਣਾ ਇੱਕ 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 ਕਰਕੇ ਇੱਕ ਇੱਕ ਕਰਕੇ ਬੋਲ ਦੋ ਫਿਰ ਪਹਿਲੀ ਕੋਚਿੰਗ ਨੂੰ ਕੰਟੀਨਿਊ ਕਰਨ ਦੇ ਲਈ ਕੋਈ ਪਲਾਨ ਹੈ ਮੈਂ ਸੰਦਰਸ ਇਟ ਇਜ਼ ਓਨਫੀਸ਼ੀਐਂਟ ਫਾਰ 11 ਮੈਂ ਕਿਕਸ ਇਨ 100 एट ਅ ਟਾਈਮ ਫਸਟ ਥਿੰਗ ਇਜ਼ ਕਿ ਜਿਹੜਾ ਤੁਸੀਂ ਤੁਸੀਂ ਦੇਖਿਆ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਸਾਡੇ ਸਰਵ ਸਿੱਖਿਆ ਅਭਿਆਨ ਦੇ ਪੈਸੇ ਜਿਹੜੇ ਆ ਉਹ ਪਿਛਲੇ ਸਾਲ ਦੇ ਬਿਰਕਤ ਇਸ ਸਾਲ ਦੇ ਵੀ ਨਹੀਂ ਆਏ ਜਦਕਿ ਪੈਪ ਦੀ ਰਿਪੋਰਟ ਜਿਹੜਾ ਪ੍ਰੋਜੈਕਟ ਅਪਰੂਵਲ ਬੋਰਡ ਹੈ ਉਸ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਪੰਜਾਬ ਪੂਰੇ ਦੇਸ਼ ਦੇ ਵਿੱਚ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਐਨੀ ਇੰਪਰੂਵਮੈਂਟ ਕੀਤੀ ਹੈ ਸਰਵ ਸਿੱਖਿਆ ਅਭਿਆਨ ਦੇ ਜਿਹੜੇ ਪੈਸੇ ਕਦੀ ਵਰਤੇ ਨਹੀਂ ਜਾਂਦੇ ਸੀ ਪੈਪ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਪੰਜਾਬ ਹੈਸ ਸੈਟ ਅਨ ਐਗਜ਼ਾਮਪਲ ਤੇ ਹਰਿਆਣੇ ਨੂੰ ਵੀ ਪੰਜਾਬ ਤੋਂ ਸਿੱਖਣਾ ਚਾਹੀਦਾ ਕਿ ਪੈਸੇ ਕਿਵੇਂ ਖਰਚੋ ਕਿ ਤੁਸੀਂ ਇਨਫਰਾਸਟ੍ਰਕਚਰ ਦੇ ਉੱਤੇ ਕੋਚਿੰਗਸ ਦੇ ਉੱਤੇ ਟ੍ਰੇਨਿੰਗ ਦੇ ਉੱਤੇ ਜਿਹੜੇ ਪੈਸੇ ਲਾਏ ਆ ਡਿਸਪਾਈਟ ਦੈਟ ਇਹ ਬੜੀ ਸੈਡ ਗੱਲ ਹੈ ਕਿ ਜਿਹੜੇ ਸਾਡੇ ਜਿਹੜੇ ਆ ਪੈਸੇ ਰੋਕੇ ਗਏ ਆ ਇੱਕ ਫੈਡਰਲ ਸਟਰਕਚਰ ਦੇ ਉੱਤੇ ਜਿਹੜਾ ਹੈ ਸਾਡੇ ਦੇਸ਼ ਦੇ ਢਾਂਚੇ ਦੇ ਉੱਤੇ ਹਮਲਾ ਜਿਹੜਾ ਜਿਹੜਾ ਐਜੂਕੇਸ਼ਨ ਹੈ ਇੱਕ ਸਟੇਟ ਸਬਜੈਕਟ ਹੈ ਕਾਨਕੋਰਡ ਸਬਜੈਕਟ ਹੈ ਸਟੇਟ ਇਜ਼ ਇੰਪਾਵਰਡ ਸਾਡੀ ਮਰਜ਼ੀ ਤੁਸੀਂ ਇੱਕ ਫਰੇਮਵਰਕ ਬਣਾਇਆ ਇਹ ਸਟੇਟ ਦੀ ਮਰਜ਼ੀ ਹੈ ਕਿ ਕਿਹੜੇ ਸਕੂਲ ਬਣਾਣੇ ਹੈ ਕਿਹੜੇ ਨਹੀਂ ਬਣਾਣੇ ਤੁਹਾਡੇ ਕੋਲ ਬਹੁਤ ਖੁਸ਼ ਹੈ ਤੁਸੀਂ ਉੱਥੇ ਕੰਮ ਕਰੋ ਨਾ ਐਂਡ ਅਗਰ ਅਸੀਂ ਉਹ ਨਹੀਂ ਕਰ ਰਹੇ ਤਾਂ ਅਸੀਂ ਪੈਸੇ ਰੋਕ ਰਹੇ ਹੋ ਇਕੱਲਾ ਪੰਜਾਬ ਨਾਲ ਨਹੀਂ ਦਿੱਲੀ ਨਾਲ ਵੈਸਟ ਬੰਗਾਲ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਨੇ ਇੱਥੇ ਬਾਮ ਰੋਡ ਕੰਮ ਹੈ ਤੇ ਉਹ ਸਾਰਾ ਕੁਝ ਜਿਹੜਾ ਪਲਾਨ ਹੈ ਉਹ ਵੀ ਸਾਡੇ ਤੋਂ ਹੀ ਚੋਰੀ ਕੀਤਾ ਸਕੂਲ ਆਫ ਐਮੀਨੈਂਸ ਅਸੀਂ ਬਣਾ ਚੁੱਕੇ ਆ ਅਸੀਂ ਅੱਗੇ ਕਦਮ ਅਸੀਂ ਬਹੁਤ ਅੱਗੇ ਚੱਲ ਚੁੱਕੇ ਆ ਇਸ ਸਾਲ ਹੀ ਤਾਂ ਦੂਜਾ ਸਾਲ ਹੈ ਤੁਹਾਡੇ ਸਾਹਮਣੇ ਐਡਮਿਸ਼ਨ ਦਾ ਤਾਂ ਦੂਜਾ ਤੁਸੀਂ ਪੁੱਛਿਆ ਜੀ ਕੋਚਿੰਗ ਦਾ ਆਲਰੇਡੀ ਅਸੀਂ ਸਾਰੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦੇ ਲਈ ਜਿਹੜੇ ਮੈਂ 14000 ਬੱਚੇ ਤੁਹਾਨੂੰ ਕਹਿ ਰਹੇ ਆ ਜਿਨ੍ਹਾਂ ਵਿੱਚੋਂ 9ਵੀਂ ਦੇ ਵਿੱਚ ਲਗਭਗ 4500 ਬੱਚੇ ਤੇ ਬਾਕੀ ਸਾਰੇ ਬੱਚੇ 11ਵੀਂ ਵਿੱਚ ਨੇ ਚਾਰ ਸਟਰੀਮਸ ਦੇ ਵਿੱਚ ਉਹਨਾਂ ਦੇ ਲਈ ਅਸੀਂ ਇੱਕ ਪਰਮਾਨੈਂਟ ਕੋਚਿੰਗ ਪਾਰਟਨਰ ਜਿਹਦੇ ਵਿੱਚ ਜਿਹੜੇ ਬੱਚੇ ਇੰਜੀਨੀਅਰਿੰਗ ਚ ਜਾਣਾ ਚਾਹਣ ਉਹਨੂੰ ਇੰਜੀਨੀਅਰਿੰਗ ਦੇ ਜਿਹੜੇ ਮੈਡੀਕਲ ਚ ਮੈਡੀਕਲ ਇਸ ਤੋਂ ਇਲਾਵਾ ਕਲੈਟ ਯੂਪੀਐਸਸੀ ਉਹਨਾਂ ਦੇ ਅਸੀਂ ਜਿਹੜੇ ਆ ਟੈਂਡਰ ਫਲੋਟ ਕੀਤਾ ਸੀਗਾ ਮੈਨੂੰ ਜੋ ਦੱਸਿਆ ਗਿਆ ਕਿ ਦੇਸ਼ ਦੀਆਂ ਤਿੰਨ ਸ਼ਾਨਦਾਰ ਏਜੰਸੀਜ਼ ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਅਸੀਂ ਅਖਬਾਰਾਂ ਦੇ ਫਰੰਟ ਪੇਜਾਂ ਤੇ ਦੇਦੇ ਹੈਵ ਅਪਲਾਈਡ ਬਟ ਇਟਸ ਅ ਟੈਂਡਰ ਪ੍ਰੋਸੈਸ ਬਟ ਉਹ ਤਿੰਨੋ ਹੀ ਬਹੁਤ ਰੈਪਿਊਟਿਡ ਏਜੰਸੀਜ਼ ਨੇ ਸੋ ਇਹਨਾਂ ਬੱਚਿਆਂ ਨੂੰ ਪਰਮਨੈਂਟ ਕੋਚਿੰਗ ਤੇ ਇੱਕ ਚੀਜ਼ ਉਹ ਵੀ ਇਹਦੇ ਵਿੱਚ ਬੜੀ ਸਾਫ਼ ਕਰ ਦਿੱਤੀ ਅਸੀਂ ਚਾਹੇ ਬੱਚੇ ਸਕੂਲ ਆਫ ਐਮੀਨੈਂਸ ਦੇ ਹੋਣ ਚਾਹੇ ਮੈਰੀਟੋਰੀਅਸ ਸਕੂਲ ਦੇ ਬੱਚੇ ਹੋਣ ਦੋਨਾਂ ਨੂੰ ਕੋਚਿੰਗ ਮਿਲੂਗੀ ਚਾਹੇ ਚਾਹੇ ਉਹ ਇਸ ਵਾਰੀ ਅਸੀਂ ਯੂਨੀਫਾਰਮ ਐਗਜ਼ਾਮ ਲਿਆ ਚਾਈਲਡ ਹੈਜ਼ ਐਨ ਆਪਸ਼ਨ ਬੱਚੇ ਕੋਲ ਆਪਸ਼ਨ ਸੀ ਕਿ ਉਹ ਮੈਰੀਟੋਰੀਅਸ ਜਾਣਾ ਚਾਹਵੇ ਜਾਂ ਸਕੂਲ ਆਫ ਐਮਿਨੈਂਸ ਪਲੱਸ ਥਿਸ ਕੋਚਿੰਗ ਫੈਸਿਲਿਟੀ ਵਿਲ ਬੀ ਫॉर ਬੋਥ ਦਾ ਸਟੂਡੈਂਟਸ ਚਾਹੇ ਉਹ ਸਾਡੇ ਮੈਰੀਟੋਰੀਅਸ ਸਕੂਲ ਦਾ ਬੱਚਾ ਹੈ ਚਾਹੇ ਉਹ ਸਾਡੇ ਸਕੂਲ ਆਫ ਐਮਿਨੈਂਸ ਦਾ ਬੱਚਾ ਹੈ ਤੀਜਾ ਤੁਸੀਂ ਅੱਜ ਦੇਖਿਆ ਜੀ ਕਲ ਦੇਸ਼ਨਾ 25 ਜੂਨ 1975 49 ਸਾਲ ਪੂਰੇ ਹੋ ਗਏ ਦੇਸ਼ ਦੇ ਵਿੱਚ ਐਮਰਜੈਂਸੀ ਲੱਗੇ ਨੂੰ ਅਸੀਂ ਜਦੋਂ ਬਚਪਨ ਚ ਪੜਦੇ ਸੀ ਜਾਂ ਜਦੋਂ ਮੈਂ ਆਪਣੇ ਲੋ ਉਦੋਂ ਉਹ ਐਮਰਜੈਂਸੀ ਡੇਸ ਬਾਰੇ ਪੜਿਆ ਅਸੀਂ ਉਹ ਤਾਂ ਨਹੀਂ ਦੇਖੇ ਪਰ ਇੱਕ ਮੈਂ ਖੁਦ ਕ੍ਰਿਮੀਨਲ ਪ੍ਰੈਕਟਿਸ ਕਰਦਾ ਰਿਹਾ ਹਾਂ ਜਿਸ ਤਰੀਕੇ ਦੇ ਨਾਲ ਤੁਸੀਂ ਕਿਸੇ ਇਨਸਾਨ ਦੇ ਆਰਟੀਕਲ 21 ਤੁਸੀਂ ਉਸ ਦੀ ਫਰੀडम ਨੂੰ ਖਤਮ ਕਰਨਾ ਤੇ ਉਹ ਇਨਸਾਨ ਵੀ ਹੋਵੇ ਜੋ ਇੱਕ ਆਮ ਕੋਈ ਇਹ ਨਹੀਂ ਕਹਿ ਸਕਦਾ ਜਿਹਦੇ ਤੇ ਪੁਰਾਣੇ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨੇ ਦਿੱਲੀ ਦੇ ਤਿੰਨ ਵਾਰੀ ਚੁਣੇ ਹੋਏ ਮੁੱਖ ਮੰਤਰੀ ਨੂੰ ਜਿਸ ਤਰੀਕੇ ਨਾਲ ਤੁਸੀਂ ਜਦੋਂ ਇੱਕ ਲੋਅਰ ਕੋਰਟ ਨੇ ਕਹਿ ਦਿੱਤਾ ਕਿ ਈਡੀ ਬਾਇਅਸ ਦੇ ਨਾਲ ਕੰਮ ਕਰ ਰਹੀ ਹੈ ਈਡੀ ਟੱਕਾ ਕਰ ਰਹੀ ਹੈ ਕੋਰਟ ਨੇ ਬੇਲ ਦੇ ਦਿੱਤੀ ਕਿਉਂ ਇੰਨੀ ਜਿਹੜੀ ਜਿਹੜੀ ਤੁਸੀਂ ਸਮਝੋ ਕਿ ਵੀ ਇੰਨੀ ਜਲਦਬਾਜ਼ੀ ਕੇ ਜਾ ਕੇ ਸਟੇ ਲੈਣਾ ਖੜੇ ਪੈਰ ਸਟੇ ਲੈਣਾ ਤੇ ਅੱਜ ਜਦੋਂ ਮੈਟਰ ਸੁਪਰੀਮ ਕੋਰਟ ਸਿਗਾ ਪਤਾ ਸੀ ਕਿ ਸੁਪਰੀਮ ਕੋਰਟ ਲਗਭਗ ਰੀਲੀਜ਼ ਆਰਡਰ ਕਰ ਦੂਗਾ ਤਾਂ ਤੁਸੀਂ ਸੀਬੀਆਈ ਤੋਂ ਅਰੈਸਟ ਕਰਵਾ ਦਿੰਦੇ ਹੋ ਇੰਨਾ ਤੁਹਾਨੂੰ ਕਿੰਨਾ ਖੌਫ ਹੈ ਇਨਾ ਕਿੰਨਾ ਖੌਫ ਹੈ ਅਰਵਿੰਦ ਕੇਜਰੀਵਾਲ ਤੋਂ ਇਹ ਸਾਫ ਇੱਕ ੱਕੇ ਸ਼ਾਹੀ ਦੀ ਰਾਜਨੀਤੀ ਹੈ ਜੋ ਹਾਲ